ਆਪਾਂ ਕਹਿੰਦੇ ਪੱਗ ਬੱਧੀ ਹੈ, ਆਪਣਾ ਮੁਖ ਦੇਖੀਏ, ਆਪਣਾ ਮੁਖ ਦੇਖੀਏ, ਮੁਖ, ਮੇਰੀ ਪੱਗ ਠੀਕ ਹੈ, ਮੇਰਾ ਮੁਖ ਸਾਫ਼ ਹੈ। ਫਿਰ ਆਪਾਂ ਸੀਸਾ ਰੱਖ ਲੈਂਦੇ ਮੂਹਰੇ, ਸੀਸਾ ਰੱਖਦੇ ਹਾਂ, ਸੀਸਾ ਮੂਹਰੇ ਰੱਖਦੇ ਆਪਾਂ ਆਪਣਾ ਮੁਖ ਦੇਖਣ ਵਾਸਤੇ, ਪੱਗ ਦੇਖਣ ਵਾਸਤੇ। ਸੀਸਾ ਹਾਲਤ ਦੱਸ ਸਕਦਾ ਹੈ, ਤਾਂ ਤੇਰਾ ਮੂੰਹ ਲਿਬੜਿਆ ਹੋਇਆ ਜਾਂ ਸਾਫ਼ ਹੈ, ਲਿਬੜਿਆ ਹੋਇਆ, ਪਰ ਸੀਸਾ ਮੂੰਹ ਸਾਫ਼ ਨਹੀਂ ਕਰਦਾ, ਦੱਸ ਸਕਦਾ, ਦੱਸ ਸਕਦਾ, ਦੱਸ ਸਕਦਾ। ਸੀਸਾ ਹਾਲਤ ਨਹੀਂ ਬਦਲਾ ਸਕਦਾ। ਸੀਸਾ ਦੱਸ ਦੇਗਾ ਤੇਰਾ ਮੁਖ ਮੈਲਾ ਹੈ, ਪਰ ਮੁਖ ਸੀਸਾ ਆਪ ਨੂੰ ਸਾਫ਼ ਨਹੀਂ ਕਰ ਸਕਦਾ। ਜੇ ਨਾ ਸੀਸਾ ਹੋਵੇ, ਫਿਰ ਆਪਾਂ ਪਾਣੀ ਖੜਾ ਹੋਵੇ ਨਾ, ਜੇ ਪਾਣੀ ਟੋਏ ਨੀਵੀਂ ਥਾਂ, ਫਿਰ ਆਪਾਂ ਮੁਖ ਦੇਖਦੇ। ਸੋ ਪਾਣੀ ਵੀ ਦੱਸ ਸਕਦਾ ਹੈ, ਪਰ ਬਦਲਾ ਨਹੀਂ ਸਕਦਾ, ਬਦਲਾ ਨਹੀਂ ਸਕਦਾ। ਇਹ ਤਾਂ ਇੱਕ ਮਿਸਾਲ ਦ੍ਰਿਸ਼ਟਾਂਤ। ਭਾਵੇਂ ਇਨਸਾਨ ਆਪਣਾ ਜਪ ਤਪ ਰੱਬ ਦਾ ਰੂਪ ਵੀ ਬਣ ਜਾਵੇ, ਫਿਰ ਬਣ ਵੀ ਕੋਈ ਵੱਡੀ ਚੀਜ਼ ਨਹੀਂ। ਜਿਸ ਤਰ੍ਹਾਂ ਕਿਰਪਾਨ ਹੈ, ਅੱਗ 'ਚ ਪਾ ਦਿਓ, ਅੱਗ ਦਾ ਰੂਪ ਤਾਂ ਬਣ ਜਾਏਗੀ। ਅੱਗ 'ਚ ਪਾ ਦਿਓ, ਅੱਗ ਦਾ ਰੂਪ ਬਣ ਜਾਏਗੀ, ਪਰ ਉਹਦੀ ਧਾਰ ਨਹੀਂ ਬਦਲ ਸਕਦੀ। ਧਾਰ ਕਿਵੇਂ ਬਦਲੇਗੀ? ਮੁਰਸ਼ਿਦ ਦੀ ਕੁਠਾਲੀ 'ਚ ਪੈ ਕੇ। ਅੱਗ 'ਚ ਪਾ ਦਿਓ ਕਿਰਪਾਨ, ਅੱਗ ਦਾ ਰੂਪ ਤਾਂ ਬਣ ਜਾਏਗੀ, ਪਰ ਉਹਦਾ ਕਾਟਣਾ ਸੁਭਾਅ ਨਹੀਂ ਬਦਲਦਾ, ਧਾਰ ਨਹੀਂ ਬਦਲ ਸਕਦੀ। ਧਾਰ ਕਿਵੇਂ ਬਦਲੇਗੀ? ਮੁਰਸ਼ਿਦ ਦਾ। ਭਾਵੇਂ ਆਪਣਾ ਜਾਂ ਰੱਬ ਵੀ ਇਨਸਾਨ ਬਣ ਜੇ, ਉਹਨੇ ਕਿਹਾ ਕਈ ਦਿੰਦੇ ਮਹਾਰਾਜ, ਕੋਈ ਕਿਤਾਬਾਂ ਪੜ੍ਹ ਕੇ ਸੁਣੇ ਸੁਣਿਆ, ਸਾਰੇ ਰੱਬ ਕਹਿੰਦੇ, ਹਰ ਇੱਕ ਨੂੰ ਆਪਣੇ ਕਹਿੰਦੇ, ਸਾਰੇ ਰੱਬ ਕਹਿੰਦੇ। ਅਨੇਕਾਂ ਮਹਾਂਪੁਰਸ਼ ਵੀ ਹੋਰ ਅਨੇਕਾਂ ਮਿਲਦੇ ਨੇ। ਮੈਂ ਕਿਹਾ ਠੀਕ, ਇੱਕ ਨੂੰ ਵਿਸ਼ੇਸ਼ ਮੰਨਣਾ ਪਊ ਆਪਾਂ ਨੂੰ, ਇੱਕ ਨੂੰ ਵਿਸ਼ੇਸ਼। ਸਮਾਨ ਸਾਰੇ, ਚੇਤਨ ਸੱਤਾ ਸਾਰੇ ਹੈ, ਪਰ ਇਹ ਨਹੀਂ ਅਸੀਂ ਗੁਰੂ ਨਾਨਕ ਦੇ ਪੁੱਤਲ ਅਸੀਂ ਕਿਸੇ ਬੰਦੇ ਨੂੰ ਦੇ ਦਈਏ ਜਾਂ ਹੋਰ ਕਿਸੇ ਨੂੰ ਦੇ ਦਈਏ, ਇਹ ਨਹੀਂ ਹੋ ਸਕਦਾ। ਤੇ ਵਾਧਾ ਕਾਹਦਾ ਗੁਰੂ ਨਾਨਕ ਦਾ ਫਿਰ? ਰੱਬ ਦਾ ਵਾਧਾ ਕਰਦੇ ਕੁੱਤੇ ਬਿੱਲੇ ਦੇ ਬਰਾਬਰੀ ਦੇ ਦਈਏ। ਸ਼ਕਤੀ ਸਾਰੇ ਚੇਤਨ ਸੱਤਾ ਮੰਨਣ ਨੂੰ ਤਿਆਰ ਹੈ। ਇਹ ਨਹੀਂ ਗੁਰੂ ਨਾਨਕ ਰੱਬ ਕੁੱਤੇ ਨੂੰ ਰੱਬ ਮੰਨ ਲਾਂਗੇ ਜਾਂ ਬਰਸ਼ ਨੂੰ ਰੱਬ ਮੰਨ ਲਾਂਗੇ। ਇੱਕ ਨੂੰ ਵਿਸ਼ੇਸ਼ ਮੰਨਣਾ ਪਵੇ। ਭਾਵਨਾ ਆਪਣਾ ਜਪ ਤਪ ਕਰਕੇ ਰੱਬ ਦਾ ਰੂਪ ਤਾਂ ਬਣ ਗਿਆ, ਪਰ ਜਿੰਨਾ ਚਿਰ ਮੁਰਸ਼ਿਦ ਦੀ ਕੁਠੇ ਹਉਮੈ ਨਹੀਂ ਕਦੇ ਮਰ ਸਕਦੀ। ਕਿਰਪਾਨ ਅੱਗ ਦਾ ਰੂਪ ਤਾਂ ਬਣ ਗਈ, ਪਰ ਕਾਢਣਾ ਸਵਾਲ ਨਹੀਂ ਉਹਦਾ। ਉਹ ਮੁਰਸ਼ਿਦ ਦੀ ਕੁਠਾਲੀ ਹੈ। ਭਾਵੇਂ ਇਨਸਾਨ ਜਪ ਤਪ ਕਰਕੇ ਰੱਬ ਦਾ ਬਣ ਵੀ ਜਾਣਗੇ, ਕੋਈ ਵੱਡੀ ਗੱਲ, ਪਰ ਜਿੰਨਾ ਚਿਰ ਮੁਰਸ਼ਿਦ ਕੁਠਾਲੀ ਹਉਮੈ ਹੰਕਾਰ ਕਦੇ ਨਹੀਂ ਮਰ ਸਕਦਾ। ਤੇ ਜਿੰਨਾ ਚਿਰ ਹਉਮੈ ਨਹੀਂ ਮਰੀ, ਉਹ ਬਣੇ। ਹਉਮੈ ਦਾ ਮਾਰਨਾ ਹੀ ਨਾਮ ਹੈ, ਹਉਮੈ ਦਾ ਮਾਰਨਾ ਹੀ ਨਾਮ ਹੈ। ਹਉਮੈ ਰੋਗ ਬੜਾ ਸੰਸਾਰ, ਆਪੇ ਬਖਸ਼ੇ ਦੇ ਪਿਆਰ, ਸਤਿਗੁਰ ਮਿਲਿਆ ਇਹ ਰੋਗ ਜਾਏ, ਸਤਿਗੁਰ ਮਿਲਿਆ ਇਹ ਰੋਗ ਜਾਏ। ਸੋ ਆਪ ਵਾਹਿਗੁਰੂ ਉਸਤਤ ਕੀਤੀ, ਨਾਨਕ ਰੂਪ ਵਟਾਇਆ।